ਔਰ ਕੀ ਦੇਖਦੇ ਆ ਕਿ ਇੱਥੇ ਚਾਰ ਚੁਫੇਰੇ ਲੋਕਾਂ ਨੇ ਗੰਦਗੀ ਦੇ ਢੇਰ ਲਾਏ ਹੋਏ ਆ।
ਬੜੇ ਲੰਮੇ ਸਮੇਂ ਤੋਂ ਅਸੀਂ ਇਸ ਨਹਿਰ ਦੀ ਮਿਸਾਲ ਦਿੰਦੇ ਸੀਗੇ ਵੀ ਇਹ ਮੇਰੇ ਸ਼ਹਿਰ ਦੀ ਨਹਿਰ ਹੈ ਜਿਹੜੀ ਬੜੀ ਸਾਫ਼ ਸੁਥਰੀ ਆ।
ਕਿ ਸ਼ਰਧਾ ਦੇ ਨਾਂ ਤੇ ਆਪਾਂ ਗੰਦਗੀ ਫੈਲਾ ਰਹੇ ਆ।
ਗੁਰੂ ਨਾਨਕ ਸਾਹਿਬ ਦੇ ਦੱਸੇ ਹੋਏ ਮਾਰਗ ਤੋਂ ਭਟਕੇ। ਗੁਰੂ ਸਾਹਿਬ ਨੇ ਕਿਹਾ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਾਣੀ ਨੂੰ ਅਸੀਂ ਗੰਦਾ ਕਰਨ 'ਚ ਕੋਈ ਕਸਰ ਨਹੀਂ ਛੱਡੀ। ਅੱਜ ਪਾਣੀ ਧਰਤੀ ਦੇ ਹੇਠਾਂ ਬਹੁਤ ਚਲ ਗਿਆ। ਚੰਦ ਲੋਕ ਹੁੰਦੇ ਹਰ ਧਰਮ ਦੇ ਵਿੱਚ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਅਸੀਂ ਸਾਰਿਆਂ ਨੇ ਨਾ ਇਨਸਾਨ ਬਣਨ ਦੀ ਕਸਮ ਖਾਈ। ਪੰਜ ਮਿੰਟ ਵੀ ਤੁਸੀਂ ਖਲੋ ਨਹੀਂ ਸਕਦੇ, ਗੰਦਾ ਪਾਣੀ, ਕਾਲਾ ਪਾਣੀ ਹੋ ਗਿਆ। ਜਾਦੂ ਟੂਣੇ ਵਾਲਿਆਂ ਦੇ ਕਦੀ ਘਰ ਵਸੇ ਆ? ਜਿਹੜੇ ਕਰ ਕਰਾ ਕੇ ਤੁਹਾਨੂੰ ਦੱਸਦੇ ਆ ਵੀ ਜਾਓ ਉੱਥੇ ਸੁੱਟ ਕੇ ਆਓ, ਉਹਨਾਂ ਦੇ ਭਲਾ ਵੇਖਿਓ ਹਾਂ ਵੀ ਘਰ ਕਿੱਦਾਂ ਦੇ ਹੁੰਦੇ। ਜਿਹੜੇ ਤੁਹਾਡੇ ਕੋਲ ਪੈਸੇ ਲੈ ਕੇ ਗੁਜ਼ਾਰਾ ਕਰਨ ਡਿਆ ਤੇ ਉਹ ਤੁਹਾਡਾ ਕੰਮ ਕਿੱਥੋਂ ਸਵਾਰ ਦੇਣਗੇ? ਕੰਮ ਕਰਨਾ ਪੈਂਦਾ। ਪਹਿਲੇ ਨੰਬਰ ਤੇ ਸਾਡਾ ਜ਼ਿਲ੍ਹਾ ਆਇਆ ਵਾ, ਇਸ ਕਰਕੇ ਇਹਨਾਂ ਨੂੰ ਵਧਾਈਆਂ ਦੇਵਾਂ ਕਿ ਇਹਨਾਂ ਨੂੰ ਲਾਹਨਤਾਂ ਪਾਵਾਂ, ਮੈਨੂੰ ਇਸ ਗੱਲ ਦੀ ਨਹੀਂ ਸਮਝ ਆਉਂਦੀ ਵੀ ਜਿਹੜੀ ਗੱਲ ਸਾਨੂੰ ਗੁਰੂ ਸਾਹਿਬ ਨੇ ਦੱਸੀ ਸੀ ਤੇ ਅਸੀਂ ਉਸ ਗੱਲ ਤੋਂ ਉਲਟ ਹੋ ਗਏ।
ਤੁਸੀਂ ਦੇਖ ਰਹੇ ਹੋ Summer News ਔਰ ਮੈਂ ਜਸਪਾਲ ਸ਼ਰਮਾ। ਅੱਜ ਅਸੀਂ ਜੰਡਿਆਲਾ ਗੁਰੂ ਦੀ ਜਿਹੜੀ ਨਹਿਰ ਆ, ਜਿਹੜੀ ਕਿ ਵੈਰੋਵਾਲ ਰੋਡ ਤੇ ਨਹਿਰ ਆ, ਉਹਦੇ ਪੁਲ ਤੇ ਆਏ ਆ ਔਰ ਕੀ ਦੇਖਦੇ ਆ ਕਿ ਇੱਥੇ ਚਾਰ ਚੁਫੇਰੇ ਲੋਕਾਂ ਨੇ ਗੰਦਗੀ ਦੇ ਢੇਰ ਲਾਏ ਹੋਏ ਆ। ਇੱਕ ਸ਼ਰਧਾ ਦੇ ਨਾਂ ਤੇ ਆਪਾਂ ਗੰਦਗੀ ਫੈਲਾ ਰਹੇ ਆ। ਆਪਾਂ ਇੱਕ ਪਾਣੀ ਨੂੰ ਪਵਿੱਤਰ ਰੱਖਣਾ ਵਾ। ਸਾਡੇ ਗੁਰੂਆਂ ਪੀਰਾਂ ਨੇ ਵੀ ਬੜਾ ਪਾਣੀ ਨੂੰ ਬੜਾ ਮਹੱਤਵ ਦਿੱਤੀ ਆ ਕਿ ਪਾਣੀ ਸਾਡਾ ਇੱਕ ਬਹੁਤ ਪਵਿੱਤਰ ਚੀਜ਼ ਆ, ਪਰ ਇੱਥੇ ਕੀ ਲੋਕਾਂ ਨੇ ਕਿੰਨੀ ਗੰਦਗੀ ਫੈਲਾਈ ਆ। ਸਾਡੇ ਕੋਲ ਸੋਨੂੰ ਜੰਡਿਆਲਾ ਜੀ ਆਏ ਆ, ਜਿਹੜੇ ਕਿ ਅਕਸਰ ਅਜਿਹੇ ਮੁੱਦੇ ਚੁੱਕਦੇ ਆ। ਇਹਨਾਂ ਨੇ ਅੰਮ੍ਰਿਤਸਰ ਦੀ ਨਹਿਰ ਬਾਰੇ ਵੀ ਬੜਾ ਕੁਛ ਉੱਥੇ ਇਹਨਾਂ ਨੇ ਗੱਲਬਾਤ ਕੀਤੀ ਸੀ, ਲੋਕਾਂ ਨੂੰ ਦੱਸਿਆ ਸੀ ਵੀ ਇਹ ਕਿਉਂ ਇਹ ਗੰਦਗੀ ਨਾ ਫੈਲਾਓ। ਪਰ ਅੱਜ ਹੀ ਇਹਨਾਂ ਨੂੰ ਜੰਡਿਆਲਾ ਗੁਰੂ ਵਿਖੇ ਵੀ ਬੁਲਾਇਆ ਕਿ ਸਾਡੇ ਜੰਡਿਆਲਾ ਗੁਰੂ ਦੀ ਨਹਿਰ ਜਿਹੜੀ ਆ ਇਹ ਵੀ ਦੇਖੀ ਜਾਵੇ। ਇੱਥੇ ਵੀ ਲੋਕਾਂ ਨੇ ਇੱਕ ਸ਼ਰਧਾ ਦੇ ਨਾਂ ਤੇ ਬਹੁਤ ਵੱਡੀ ਗੰਦਗੀ ਫੈਲਾਈ ਆ। ਮੈਂ ਸੋਨੂੰ ਜੰਡਿਆਲਾ ਜੀ ਨਾਲ ਗੱਲ ਕਰੂੰਗਾ। ਸੋਨੂੰ ਜੰਡਿਆਲਾ ਜੀ, ਸਭ ਤੋਂ ਪਹਿਲਾਂ ਤੁਹਾਡਾ Summer News ਤੇ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਭਾਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਖੜੇ ਹਾਂ ਜੀ ਜੰਡਿਆਲਾ ਗੁਰੂ ਦੀ ਨਹਿਰ ਆ, ਮੇਰਾ ਸ਼ਹਿਰ ਆ ਜੰਡਿਆਲਾ, ਔਰ ਬੜੇ ਲੰਮੇ ਸਮੇਂ ਤੋਂ ਅਸੀਂ ਇਸ ਨਹਿਰ ਦੀ ਮਿਸਾਲ ਦਿੰਦੇ ਸੀਗੇ ਵੀ ਇਹ ਮੇਰੇ ਸ਼ਹਿਰ ਦੀ ਨਹਿਰ ਆ ਜਿਹੜੀ ਬੜੀ ਸਾਫ਼ ਸੁਥਰੀ ਆ। ਪਰ ਉਹ ਜਦੋਂ ਭਾਜੀ ਨੇ ਵੀ ਦੱਸਿਆ ਮੈਨੂੰ, ਹੋਰ ਵੀ ਬਹੁਤ ਸਾਰੇ ਵੀਰਾਂ ਨੇ ਵੀਡੀਓ ਪਾਈਆਂ ਵੀ ਜਿਵੇਂ ਅਸੀਂ ਅੰਮ੍ਰਿਤਸਰ ਦੀ ਨਹਿਰ ਆ ਜਿੱਥੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਲ ਜਾਂਦਾ ਔਰ ਪੰਜ ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ, ਦੁਰਗਿਆਣਾ ਮੰਦਿਰ ਨੂੰ ਜਲ ਜਾਂਦਾ, ਉਸ ਨਹਿਰ ਵਿੱਚ ਗੰਦਗੀ ਬਹੁਤ ਸਾਰੇ ਲੋਕ ਪਾਉਂਦੇ, ਉੱਥੇ ਵੀ ਸਫਾਈ ਦੀ ਸੇਵਾ ਚੱਲਦੀ। ਇੱਦਾਂ ਹੀ ਬਿਆਸ ਦਰਿਆ ਦੇ ਕੰਢੇ ਤੇ ਬਹੁਤ। ਪਰ ਦੁੱਖ ਦੀ ਗੱਲ ਕੀ ਹੈ ਕਿ ਅਸੀਂ ਅੱਜ ਗੁਰੂ ਨਾਨਕ ਸਾਹਿਬ ਦੇ ਦੱਸੇ ਹੋਏ ਮਾਰਗ ਤੋਂ ਭਟਕੇ। ਗੁਰੂ ਸਾਹਿਬ ਨੇ ਕਿਹਾ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਉਸ ਗੁਰਬਾਣੀ ਦੀਆਂ ਪੰਕਤੀਆਂ ਤੋਂ ਅਸੀਂ ਬਹੁਤ ਦੂਰ ਚਲੇ ਗਏ ਔਰ ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੋਂ ਭਟਕ ਗਏ। ਮਹਾਰਾਜ ਨੇ ਜਿੱਥੇ ਸਾਡੇ ਪਵਨ ਨੂੰ ਗੁਰੂ ਕਿਹਾ, ਪਵਨ ਨੂੰ ਅਸੀਂ ਦੂਸ਼ਿਤ ਕਰਨ 'ਚ ਕੋਈ ਕਸਰ ਨਹੀਂ ਛੱਡੀ। ਅੱਜ ਛੋਟੀ ਛੋਟੀ ਉਮਰ ਦੇ ਬੱਚਿਆਂ ਨੂੰ ਹਾਰਟ ਦੀ ਪ੍ਰੋਬਲਮ, ਅਟੈਕ ਹੋ ਰਿਹਾ, ਸਾਹ ਲੈਣ 'ਚ ਪ੍ਰੋਬਲਮ ਆ ਰਹੀ ਆ।
ਔਰ ਧਰਤੀ ਨੂੰ ਸਾਡੀ ਮਾਤਾ ਦੱਸਿਆ, ਉਹਦੇ 'ਚ ਅਸੀਂ ਤਰ੍ਹਾਂ ਤਰ੍ਹਾਂ ਦੇ ਕੈਮੀਕਲ ਪਾ ਕੇ, ਖਾਦਾਂ ਪਾ ਕੇ ਉਹਨੂੰ ਜ਼ਹਿਰੀਲਾ ਬਣਾਤਾ। ਔਰ ਪਾਣੀ ਸਾਡਾ ਪਿਤਾ ਵਾ, ਬਾਡੀ ਦੇ ਵਿੱਚ ਕਿੰਨੇ ਪਰਸੈਂਟ ਸਾਡੇ ਪਾਣੀ ਆ, ਪਾਣੀ ਸਾਡਾ ਜੀਵਨ ਆ, ਔਰ ਪਾਣੀ ਨੂੰ ਅਸੀਂ ਗੰਦਾ ਕਰਨ 'ਚ ਕੋਈ ਕਸਰ ਨਹੀਂ ਛੱਡੀ। ਅੱਜ ਪਾਣੀ ਧਰਤੀ ਦੇ ਹੇਠਾਂ ਬਹੁਤ ਚਲ ਗਿਆ, ਆਉਣ ਵਾਲੇ ਸਮੇਂ 'ਚ ਪਾਣੀ ਪਿੱਛੇ ਜੰਗਾਂ ਹੋਣੀਆਂ। ਜਿੱਥੇ ਪਲਾਸਟਿਕ 'ਤੇ ਸਰਕਾਰ ਨੇ ਬੈਨ ਕੀਤਾ, ਉੱਥੇ ਸ਼ਰੇਆਮ ਤੁਹਾਨੂੰ ਨਹਿਰਾਂ ਦੇ ਵਿੱਚ ਪਲਾਸਟਿਕ ਨਜ਼ਰ ਆਊਗੀ। ਔਰ ਦੁੱਖ ਦੀ ਗੱਲ ਆ ਕਿ ਹਾਲਾਤ ਮੇਰੇ ਸ਼ਹਿਰ ਦੀ ਨਹਿਰ ਦੇ ਵੀ ਕੀ ਬਣਾ ਦਿੱਤੇ ਆ, ਇਹ ਹਾਲਾਤ ਬਣਾਤੇ ਵੀ ਇੱਥੇ ਦੇਵੀ ਦੇਵਤੇ, ਗੁਰੂ ਪੀਰ ਪੈਗੰਬਰਾਂ ਦੀਆਂ ਫੋਟੋਆਂ ਦਾ ਨਰਾਦਰ ਕਿੱਦਾਂ ਹੁੰਦਾ। ਜਿਸ ਦੇਵੀ ਦੇਵਤਿਆਂ ਨੂੰ ਅਸੀਂ ਪੂਜਦੇ ਹਾਂ, ਜਿਨ੍ਹਾਂ ਨੂੰ ਸਤਿਕਾਰ ਦੇ ਨਾਲ ਅਸੀਂ ਘਰਾਂ 'ਚ ਲੈ ਕੇ ਆਉਂਦੇ ਹਾਂ, ਅਸੀਂ ਰੱਬ ਦੇ ਨਾਲ ਵੀ ਕਾਰੋਬਾਰ ਸ਼ੁਰੂ ਕਰਤੇ ਆ, ਕਿਉਂਕਿ ਕਾਰੋਬਾਰ ਇਨਸਾਨ ਜਿਹੜਾ ਵਾ ਉਹ ਸਵਾਰਥ ਦੇ ਲਈ ਕਰਦਾ। ਪਹਿਲਾਂ ਅਸੀਂ ਪਰਮਾਤਮਾ ਨੂੰ ਆਪਣੇ ਘਰੇ ਲਿਆਉਂਦੇ ਹਾਂ, ਸਜਾ ਕੇ ਉਹਨਾਂ ਨੂੰ ਕਿੱਦਾਂ ਰੱਖਦੇ ਹਾਂ, ਤਰ੍ਹਾਂ ਤਰ੍ਹਾਂ ਦੇ ਭੋਜਨ ਲਿਆ ਕੇ ਉਹਨਾਂ ਨੂੰ ਭੋਗ ਲਵਾਉਂਦੇ, ਅਰਦਾਸਾਂ ਕਰਦੇ। ਜਦੋਂ ਸਾਡੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਕੀ ਕਰਦੇ ਲਿਆ ਕੇ? ਗੰਦਾ ਪਾਣੀ ਆ, ਗੋਡੇ ਗੋਡੇ ਬੋ ਆਉਂਦੀ ਉੱਥੇ, ਉਹਦੇ ਵਿੱਚ ਮਰੇ ਜਾਨਵਰਾਂ ਦੀਆਂ ਹੱਡੀਆਂ ਉਹਦੇ 'ਚ ਲਿਆ ਕੇ ਸੁੱਟ ਜਾਂਦੇ। ਕਿੱਥੋਂ ਤੱਕ ਅਸੀਂ ਸਤਿਕਾਰ ਕਰਦੇ? ਇਹਦੇ ਵਿੱਚ ਕੋਈ ਇੱਕ ਧਰਮ ਨਹੀਂ, ਸਾਰੇ ਧਰਮਾਂ ਦਾ ਜ਼ੋਰ ਲੱਗਾ ਗੰਦਗੀ ਪਾਉਣ 'ਚੋਂ। ਚੰਦ ਲੋਕ ਹੁੰਦੇ ਹਰ ਧਰਮ ਦੇ ਵਿੱਚ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਅਸੀਂ ਸਾਰਿਆਂ ਨੇ ਨਾ ਇਨਸਾਨ ਬਣਨ ਦੀ ਕਸਮ ਖਾਈ। ਇਹ ਜਿਹੜੀ ਕਸਮ ਇਹਨਾਂ ਨੇ ਖਾ ਲਈ ਆ ਵੀ ਅਸੀਂ ਇਨਸਾਨ ਨਹੀਂ ਬਣਨਾ, ਅਸੀਂ ਬੰਦੇ ਨਹੀਂ ਬਣਨਾ, ਤੇ ਆਹ ਕਰਤੂਤਾਂ ਇਹਨਾਂ ਦੀਆਂ ਜਿਹੜੀਆਂ ਵੇਖ ਲਓ। ਉਹ ਗੁਰੂ ਨਾਨਕ ਸਾਹਿਬ ਦੀ ਫੋਟੋ ਪਈ ਆ, ਆਹ ਥੱਲੇ ਸ਼ਿਵਜੀ ਮਹਾਰਾਜ ਦੀ ਪਈ ਆ, ਲక్ష్ਮੀ ਮਾਤਾ ਦੀ ਪਈ ਜਿਨ੍ਹਾਂ ਦੀ ਪੂਜਾ ਕਰਦੇ, ਔਰ ਅਗਾੜੀ ਬਾਬਾ ਦੀਪ ਸਿੰਘ ਦੀ। ਕੋਈ ਐਸਾ ਦੇਵੀ ਦੇਵਤਾ ਹੈ ਹੀ ਨਹੀਂ। ਔਰ ਦੁੱਖ ਦੀ ਗੱਲ ਆ ਕਿ ਸੰਧੂਰ ਸੁੱਟਿਆ, ਨੈਬੀਆਂ ਸੁੱਟੀਆਂ, ਗੰਦੇ ਲਿਫਾਫੇ, ਪਲਾਸਟਿਕ ਦੇ ਨਾਲ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਜਨਮ ਲੈ ਲੈਂਦੀਆਂ। ਉਹਨਾਂ ਬਿਮਾਰੀਆਂ ਨੇ ਉਹਨਾਂ ਲੋਕਾਂ ਨੂੰ ਲਪੇਟ 'ਚ ਲੈਣਾ ਵਾ ਜਿਨ੍ਹਾਂ ਨੇ ਇਸ ਪਾਣੀ ਨੂੰ ਪੀਣਾ। ਇਹ ਪਾਣੀ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਘਰਾਂ 'ਚ ਪੀਣ ਲਈ ਮਿਲਣਾ। ਔਰ ਹਾਲਾਤ ਜਿਹੜੇ ਇੱਥੋਂ ਦੇ ਆ, ਇੱਥੇ ਪੰਜ ਮਿੰਟ ਵੀ ਤੁਸੀਂ ਖਲੋ ਨਹੀਂ ਸਕਦੇ, ਗੰਦਾ ਪਾਣੀ, ਕਾਲਾ ਪਾਣੀ ਹੋ ਗਿਆ। ਪਰ ਦੁੱਖ ਦੀ ਗੱਲ ਹੈ, ਦੇਰ ਆਏ ਦਰੁਸਤ ਆਏ, ਅਸੀਂ ਇਸ ਨਹਿਰ ਨੂੰ ਬੁੱਢਾ ਨਾਲਾ ਨਹੀਂ ਬਣਨ ਦੇਣਾ। ਜਿਹੜੇ ਲੁਧਿਆਣੇ ਦੇ ਲੋਕਾਂ ਨੇ ਸੰਤਾਪ ਹੋ ਗਿਆ ਨਾ, ਉੱਥੇ ਕੈਂਸਰ ਦੀ ਬਿਮਾਰੀ, ਕਾਲਾ ਪੀਲੀਆ ਬਹੁਤ ਤੇਜ਼ੀ ਨਾਲ ਫੈਲ ਰਿਹਾ ਔਰ ਉਹ ਪਾਣੀ ਜਿਹੜਾ ਸਤਲੁਜ 'ਚ ਡਿੱਗ ਰਿਹਾ। ਪਰ ਅਸੀਂ ਜਿਹੜਾ ਸ਼ਹਿਰ ਵਾਸੀਆਂ ਨੇ ਜਾਗ ਪਏ ਆ ਟਾਈਮ ਨਾਲ ਹੀ, ਪਤਾ ਲੱਗਿਆ, ਕਿਉਂਕਿ ਹਰ ਜਗ੍ਹਾ ਤੇ ਸਾਡਾ ਫਰਜ਼ ਬਣਦਾ, ਸਾਨੂੰ ਪਹਿਲ ਦੀ ਆਧਾਰ ਤੇ ਪਾਣੀ ਨੂੰ ਬਚਾਉਣਾ ਚਾਹੀਦਾ। ਅੱਜ ਜੇਕਰ ਅਸੀਂ ਨਾ ਜਾਗੇ ਤੇ ਆਉਣ ਵਾਲਾ ਨਤੀਜਾ ਸਾਡੀਆਂ ਪੀੜ੍ਹੀਆਂ ਨੂੰ ਭੁਗਤਣਾ ਪੈਣਾ। ਇਸ ਕਰਕੇ ਗੁਰੂ ਸਾਹਿਬ ਦੇ ਦੱਸੇ ਮਾਰਗ ਤੇ ਚੱਲੀਏ ਤੇ ਆ ਪਾਣੀ ਵਿੱਚ ਗੰਦਗੀ ਪਾਉਣੀ ਬੰਦ ਕਰੀਏ। ਜਾਦੂ ਟੂਣੇ ਵਾਲਿਆਂ ਦੇ ਕਦੀ ਘਰ ਵਸੇ ਆ? ਜਿਹੜੇ ਕਰ ਕਰਾ ਕੇ ਤੁਹਾਨੂੰ ਦੱਸਦੇ ਆ ਵੀ ਜਾਓ ਉੱਥੇ ਸੁੱਟ ਕੇ ਆਓ, ਉਹਨਾਂ ਦੇ ਭਲਾ ਵੇਖਿਓ ਹਾਂ ਵੀ ਘਰ ਕਿੱਦਾਂ ਦੇ ਹੁੰਦੇ। ਜਿਹੜੇ ਤੁਹਾਡੇ ਕੋਲ ਪੈਸੇ ਲੈ ਕੇ ਗੁਜ਼ਾਰਾ ਕਰਨ ਡਿਆ ਤੇ ਉਹ ਤੁਹਾਡਾ ਕੰਮ ਕਿੱਥੋਂ ਸਵਾਰ ਦੇਣਗੇ? ਕੰਮ ਕਰਨਾ ਪੈਂਦਾ। ਤਾਂ ਹੀ ਗੁਰੂ ਸਾਹਿਬ ਨੇ ਕਿਹਾ ਸੀ, ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ। ਇਹ ਨਾ ਕੰਮ ਕਰੋ ਵੀ ਲਿਆ ਕੇ ਸਿਰ ਤੋਂ ਨਾਰੀਅਲ ਸੁੱਟ ਤੇ ਦਸ, ਲਿਆ ਕੇ ਚੁੰਨੀਆਂ ਸੁੱਟਤੀਆਂ, ਨਰਾਦਰ ਕਰੀ ਗਏ, ਇੱਥੇ ਕੱਪੜੇ ਸੁੱਟਤੇ। ਕਿਸੇ ਗਰੀਬ ਨੂੰ ਦੋ ਉੱਤੇ ਲੈਣ ਲਈ ਆ ਕੀ ਕੰਮ ਹੋਇਆ? ਲਿਆ ਲਿਆ ਸੰਦੂਰ ਸੁੱਟੀ ਜਾਂਦੇ, ਨੈਬੀਆਂ ਗੰਦੀਆਂ ਸੁੱਟਣ ਦਾ ਕੀ ਇੱਥੇ ਕੰਮ ਆ? ਪਲਾਸਟਿਕ ਬਹੁਤ ਪਈ, ਔਰ ਜਿੰਨਾ ਚਿਰ ਨਹਿਰੀ ਵਿਭਾਗ ਔਰ ਪ੍ਰਸ਼ਾਸਨ, ਸਰਕਾਰ ਇਹਨਾਂ ਖਿਲਾਫ ਸਖਤੀ ਨਹੀਂ ਨਾ ਕਰਦੀ, ਓਨਾ ਚਿਰ ਇਹਨਾਂ ਲੋਕਾਂ ਨੇ ਨਹੀਂ ਹਟਣਾ। ਤੁਸੀਂ ਬਾਹਰਲੇ ਦੇਸ਼ਾਂ 'ਚ ਜਾ ਕੇ ਵੇਖ ਲਿਓ, ਪਾਣੀ ਦੇ ਵਿੱਚ ਤੁਹਾਨੂੰ ਇੱਕ ਕਿਤੇ ਗੰਦਾ ਲਿਫਾਫਾ ਨਹੀਂ ਨਜ਼ਰ ਆਊ। ਤੇ ਇੱਥੇ ਹੀ ਸਾਡੇ ਪੰਜਾਬ 'ਚ ਹੀ ਇਹ ਸਾਰਾ ਸਿਸਟਮ ਜਿਹੜਾ ਵਾ, ਇੱਥੇ ਹੀ ਲੋਕ ਅੰਧ ਵਿਸ਼ਵਾਸ 'ਚ ਫਸ ਗਏ ਆ, ਕਿਉਂਕਿ ਕੰਮ ਚੋਰ ਜ਼ਿਆਦਾ ਹੋ ਗਏ ਆ। ਜਦੋਂ ਕੰਮ ਚੋਰ ਲੋਕ ਹੋ ਜਾਂਦੇ ਤੇ ਫਿਰ ਉਹ ਪਾਣੀ 'ਚ ਲੈ ਕੇ ਗੰਦਗੀ ਪਾਉਂਦੇ। ਉਹੀ ਹਾਲਾਤ ਇਹ ਨਹਿਰ ਦੇ ਨਾਲ ਬਣਾ ਦਿੱਤੇ ਆ।
ਧੰਨਵਾਦ ਜੀ। ਇਹ ਸਨ ਸੋਨੂ ਜੰਡਿਆਲਾ ਜੀ, ਜਿਨ੍ਹਾਂ ਨੇ ਕਿ ਦੱਸਿਆ ਪਾਣੀ ਦੀ ਮਹੱਤਤਾ ਬਾਰੇ ਦੱਸਿਆ ਵਾ ਔਰ ਗੰਦਗੀ ਬਾਰੇ ਦੱਸਿਆ ਕਿ ਕਿਸ ਤਰ੍ਹਾਂ ਲੋਕਾਂ ਨੇ ਸ਼ਰਧਾ ਦੇ ਨਾਂ ਤੇ ਇੱਥੇ ਗੰਦਗੀ ਫੈਲਾਈ ਆ। ਸਾਡੇ ਕੋਲ ਬਾਬਾ ਜੀ ਵੀ ਮੌਜੂਦ ਜਿਹੜੇ ਇੱਥੇ ਨਿਹੰਗ ਸਿੰਘ ਨਹਿਰ ਦੇ ਉੱਤੇ ਜਿਹੜੇ ਜਿਨ੍ਹਾਂ ਨੇ ਇੱਕ ਆਪਣਾ ਡੇਰਾ ਬਣਾਇਆ ਵਾ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ ਜਿਹੜੀ ਲੋਕਾਂ ਨੇ ਗੰਦਗੀ ਫੈਲਾਈ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਸਪਾ ਅੰਬੇਦਕਰ ਪਾਰਟੀ ਦੇ ਉਮੀਦਵਾਰ ਹਾਂ, ਉਹਨਾਂ ਵੱਲੋਂ ਬੋਲਣ ਡਏ ਹਾਂ ਜੀ। ਨਹਿਰ 'ਤੇ ਸਾਨੂੰ ਬਾਬਾ ਮੇਜਰ ਸਿੰਘ ਹੋਣਾਂ ਨੇ ਸਾਨੂੰ ਪੜਾਅ 'ਤੇ ਬਹਾਇਆ ਵਾ ਅਤੇ ਦੁਨੀਆ ਸਾਡੇ ਕਿਸੇ ਦੇ ਆਖੇ ਨਹੀਂ ਲੱਗਦੀ, ਇੱਥੇ ਬਹੁਤ ਗੰਦਗੀ ਫੈਲਾ ਰਹੇ ਆ। ਜੋ ਵੀ ਦੇਵੀ ਦੇਵਤਿਆਂ ਦੀਆਂ ਫੋਟੋਆਂ, ਕੋਈ ਵੈਸੇ ਵੀ ਕੋਈ ਜਿਹੜਾ ਕੋਈ ਗੰਦ ਵੈਸੇ ਇੰਨਾ ਕੋਈ ਅਗਰ ਕਰ ਰਹੇ ਆ, ਕੋਈ ਕਿਸੇ ਦੇ ਆਖੇ ਨਹੀਂ ਲੱਗਦਾ। ਜੇ ਕੋਈ ਸਫਾਈ ਕਰਦਾ ਵਾ ਤੇ ਉਹਨਾਂ ਨੂੰ ਵੀ ਇਹ ਮਨ੍ਹਾ ਕਰਦੇ ਵੀ ਸਫਾਈ ਕਿਉਂ ਕਰ ਰਹੇ ਆ। ਸਫਾਈ ਵੀ ਕਰਨ ਵਾਲੇ ਆ, ਕਿੱਥੇ ਬੰਦੇ ਆਏ ਸੀ ਇੱਥੇ।
ਨਹੀਂ, ਤੁਸੀਂ ਡੱਕਦੇ ਨਹੀਂ ਕਿਸੇ ਨੂੰ ਜਦੋਂ ਕੋਈ ਇੱਥੇ ਲੋਕੀ ਸੁੱਟਦੇ ਤੁਹਾਡੇ ਸਾਹਮਣੇ? ਦਬਕਾ ਸ਼ਬਕਾ ਮਾਰਿਆ ਕਰੋ ਉਹਨਾਂ ਨੂੰ।
ਦਬਕਾ ਸ਼ਬਕਾ ਮਾਰੀਦਾ ਜੀ, ਦਬਕਾ ਸ਼ਬਕਾ ਕੋਈ ਅੱਜ ਕੱਲ੍ਹ ਸਹਿੰਦਾ ਨਹੀਂ ਗਾ ਕੋਈ। ਅੱਜ ਕੱਲ੍ਹ ਲੜਦੇ ਲੋਕੀ, ਆਂਦੇ ਅਸੀਂ ਆਪਣੀ ਮਰਜ਼ੀ ਕਰਦੇ ਹਾਂ। ਇੱਥੇ ਕਈ ਟੂਣੇ ਸੂਣੇ ਕਰਕੇ ਸੁੱਟ ਕੇ ਜਾਂਦੇ ਆ ਅਤੇ ਕੋਈ ਨਹੀਂ ਆਖੇ ਲੱਗਦਾ।
ਠੀਕ ਆ।
ਅਤੇ ਬਹੁਤ ਜਿਹੜਾ ਪਾਣੀ ਆ, ਪਾਣੀ ਮਹੱਤਤਾ ਸਾਡਾ ਪਿਤਾ ਵਾ।
ਕੀ ਕਹਿਣਾ? ਬਿਲਕੁਲ
ਅਸੀਂ ਅੱਜ ਤੋਂ ਪੰਜਾਹ ਸਾਲ ਪਹਿਲਾਂ ਅਸੀਂ ਪਾਣੀ ਨੂੰ ਪੀਂਦੇ ਹਾਂ ਖਾਲਾਂ ਨਹਿਰਾਂ 'ਚ ਵਿੱਚੋਂ। ਅੱਜ ਕੱਲ੍ਹ ਇਹਨੂੰ ਭ੍ਰਿਸ਼ਟ ਕਰ ਦਿੱਤਾ ਵਾ ਪਾਣੀ ਨੂੰ ਲੋਕਾਂ ਨੇ, ਬਹੁਤ ਜ਼ਿਆਦਾ ਗੰਦਗੀ ਫੈਲਾ ਚੁੱਕੇ ਆ।
ਬਿਲਕੁਲ
ਇਹਦਾ ਕੋਈ ਮਹਾਰਾਜ ਹੀ ਸੋਚ ਸਕਦਾ ਵਾ ਇਹਨਾਂ ਦੇ ਦੁਨੀਆ ਦੇ ਬਾਰੇ ਵੀ ਇਹਨਾਂ ਨੂੰ ਫੋਟੋਆਂ ਸੁੱਟਦੇ ਆ, ਗੁਰੂਆਂ ਦੀਆਂ ਸੁੱਟਦੇ ਆ, ਦੇਵੀ ਦੇਵਤਿਆਂ ਦੇ ਫੋਟੋ ਸੁੱਟਦੇ ਆ ਅਤੇ ਬਹੁਤ ਗਲਤ ਗੱਲ ਹੋ ਰਹੀ ਆ। ਕੋਈ ਇਸ ਬਾਰੇ ਕੋਈ ਗੱਲ ਬਾਰੇ ਧਿਆਨ ਨਹੀਂ ਦੇ ਰਿਹਾ। ਸਭ ਤੋਂ ਵੱਡੀ ਤਾਂ ਅਸੀਂ ਤਾਂ ਤੁਹਾਡਾ ਧੰਨਵਾਦ ਕਰਦੇ ਹਾਂ ਮੀਡੀਅਮ ਦਾ, ਅਤੇ ਜਿਹੜਾ ਸਾਡੇ ਸਾਹਮਣੇ ਤੁਸੀਂ ਸਾਨੂੰ ਬੋਲਣ ਦਾ ਮੌਕਾ ਦਿੱਤਾ ਵਾ। ਅਸੀਂ ਆਹੁੰਦੇ ਹਾਂ ਮਹਾਰਾਜ ਕਿਰਪਾ ਕਰੇ ਅਤੇ ਗੰਦਗੀ ਨਾ ਫੈਲਾਉਣ ਲੋਕ, ਅਤੇ ਨਹਿਰ ਦਾ ਪਾਣੀ ਕਿਸੇ ਦਿਨ ਨੂੰ ਲੋਕੀ ਪੀਂਦੇ ਸੀ, ਹੁਣ ਵੀ ਲੋਕੀ ਪੀਣ ਲੱਗ ਪੈਣਗੇ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਬਾਬਾ ਜੀ ਨੇ ਵੀ ਬੜਾ ਸੋਹਣਾ ਦੱਸਿਆ ਵਾ ਵੀ ਕਿੱਦਾਂ ਅਸੀਂ ਪਾਣੀ ਨੂੰ ਕਿੰਨਾ ਮੰਨਦੇ ਆ, ਪਰ ਇਹ ਲੋਕਾਂ ਨੇ ਕੀ ਇੱਥੇ ਗੰਦਗੀ ਫੈਲਾਈ ਆ। ਵਾਹਿਗੁਰੂ ਜੀ, ਕੀ ਨਾਂ ਤੁਹਾਡਾ?
ਬਲਬੀਰ ਸਿੰਘ ਜੀ।
ਬਲਬੀਰ ਸਿੰਘ ਜੀ, ਇਹ ਜਿਹੜੀ ਆਪਾਂ ਇਹ ਗੰਦਗੀ ਵੇਖਦੇ ਆ, ਕੀ ਇਹਨੂੰ ਆਪਾਂ ਸ਼ਰਧਾ ਕਹਿ ਸਕਦੇ ਹਾਂ ਕਿ ਇਹਨੂੰ ਆਪਾਂ ਇੱਕ ਬੇਅਦਬੀ ਕਹਿ ਸਕਦੇ ਹਾਂ?
ਅੰਧ ਵਿਸ਼ਵਾਸ, ਹੂੰ ਬੇਅਦਬੀ ਵੀ ਕਹਿ ਸਕਦੇ।
ਅੰਧ ਵਿਸ਼ਵਾਸ ਔਰ ਬੇਅਦਬੀ ਵੀ ਕਹਿ ਸਕਦੇ ਹਾਂ, ਇੱਕ ਬੇਅਦਬੀ ਆ।
ਹਾਂਜੀ
ਆਪਾਂ ਇੱਥੇ ਲੋਕੀ ਚੀਜ਼ਾਂ ਸੁੱਟ ਕੇ ਜਾਂਦੇ ਆ, ਆਪਣੀ ਵੱਲੋਂ ਬੜੀ ਸ਼ਰਧਾ ਦਿਖਾਉਂਦੇ ਆ, ਪਰ ਇਹ ਸ਼ਰਧਾ ਨਹੀਂ ਗੀ, ਇਹ ਬੇਅਦਬੀ ਆ।
ਹਾਂਜੀ ਹਾਂਜੀ ਬੇਅਦਬੀ ਹੈ ਜੀ, ਗੁਰੂ ਪੀਰਾਂ।
ਆਪਣੇ ਗੁਰੂ ਪੀਰਾਂ ਦੀਆਂ, ਦੇਵੀ ਦੇਵਤਿਆਂ ਦੀਆਂ ਫੋਟੋਆਂ ਆਪਾਂ ਦੇਖਦੇ ਹਾਂ ਥਾਂ ਥਾਂ ਤੇ ਖਿਲਰੀਆਂ ਪਈਆਂ ਵਾ, ਪਰ ਲੋਕਾਂ ਦੇ ਵਿੱਚ ਜ਼ਿਆਦਾ ਮਤਲਬ ਅੰਧ ਵਿਸ਼ਵਾਸ ਜ਼ਿਆਦਾ ਛਾਇਆ ਹੋਇਆ। ਕੀ?
ਵੇਖੋ ਜੀ, ਪਹਿਲਾਂ ਲੋਕੀ ਘਰ 'ਚ ਰੱਖ ਕੇ ਅਗਰਬੱਤੀਆਂ ਲਾਉਂਦੇ ਆ, ਪੂਜਾ ਕਰਦੇ ਆ।
ਹਾਂਜੀ,
ਇਹਨਾਂ ਫੋਟੋਆਂ ਨੂੰ ਮੁੜ ਕੇ ਲਿਆ ਕੇ ਜਦੋਂ ਥੋੜ੍ਹਾ ਬਿਰਧ ਹੁੰਦੀਆਂ ਤੇ ਲਿਆ ਕੇ ਸੁੱਟ ਦਿੰਦੇ ਨਹਿਰ ਦੇ ਵਿੱਚ।
ਜਾਂ ਤੇ ਮਤਲਬ ਲੱਕੜਾਂ ਇਕੱਠੀਆਂ ਕਰਕੇ ਸੰਸਕਾਰ ਕਰਕੇ ਉਹਦੀ ਖਾਕ ਬਣਾ ਕੇ ਰੋੜ ਦੇਵੇ, ਹੋਰ ਗੱਲ ਆ।
ਆ ਕੰਮ ਸੁੱਟਦੇ ਆ, ਇਹ ਅਸਰ ਹੀ
ਹਾਂਜੀ ਹਾਂਜੀ
ਹੈ ਤੇ ਗਲਤੀ ਆ, ਵੇਖੋ ਮੂਰਤੀਆਂ ਵਾ, ਇਹ ਬੇਅਦਬੀ ਆ।
ਹਾਂ, ਤੁਸੀਂ ਵੇਖਣ ਡਿਆ, ਵੇਖੋ ਕਿੰਨਾ ਮਤਲਬ ਕਿੰਨਾ ਕੁਝ ਵਿੱਚ ਨਹਿਰ 'ਚ ਸੁੱਟਿਆ ਵਾ। ਚੁੰਨੀਆਂ ਵਾ, ਬਾਬਿਆਂ ਦੀਆਂ ਫੋਟੋਆਂ ਵਾ, ਮਾਤਾਵਾਂ ਦੀਆਂ ਫੋਟੋਆਂ, ਜਿੱਥੇ ਘਰ ਆਪਾਂ ਪੂਜਾ ਕਰਦੇ ਹਾਂ ਬਹਿ ਬਹਿ ਕੇ, ਬਾਅਦ ਮੁੜ ਕੇ ਬੇਅਦਬੀ ਕਰਦੇ ਹਾਂ।
ਹਾਂਜੀ। ਪਹਿਲਾਂ ਆਪਾਂ ਉਹਦੀ ਪੂਜਾ ਕਰਦੇ ਹਾਂ, ਮੁੜ ਕੇ ਉਹਦੀ ਬੇਅਦਬੀ ਕਰਦੇ ਹਾਂ।
ਹਾਂ, ਬੇਅਦਬੀ ਕਰਦੇ ਹਾਂ।
ਇਹ ਕਿੱਥੇ ਕਿਹੜੀ ਕਿਤਾਬ ਤੇ ਲਿਖਿਆ ਇਹ?
ਹਾਂ, ਗਲਤ ਹੈ, ਬਿਲਕੁਲ ਗਲਤ ਹੋ ਰਿਹਾ, ਅੰਧ ਵਿਸ਼ਵਾਸ। ਅਸੀਂ ਧਰਮ ਵਿੱਚ ਪੱਕੇ ਨਹੀਂ ਗੇ, ਜੇ ਮਤਲਬ ਭਾਵੇਂ ਕੋਈ ਕੋਈ ਇੱਕ ਧਰਮ ਦਾ ਵਾ, ਜੇ ਮੰਨ ਲਾ ਪਹਿਲਾਂ ਪੂਜਾ ਕਰਦਾ, ਮੁੜ ਕੇ ਲਿਆ ਕੇ ਨਹਿਰ 'ਚ ਗੰਦੇ ਪਾਣੀ ਸੁੱਟ ਦਿੰਦਾ, ਉਹ ਕਿੱਡਾ ਕੁ ਧਰਮੀ ਬੰਦਾ ਹੋਊਗਾ।
ਬਿਲਕੁਲ ਬਿਲਕੁਲ ਜੀ, ਉਹ ਤੇ ਆਪਣੀ ਪੂਜਾ ਸਾਰੀ ਵਿਅਰਥ ਚਲੀ ਗਈ। ਉਹ ਪਹਿਲਾਂ ਪੂਜਾ ਕਰਕੇ ਤੇ ਮੁੜ ਕੇ ਉਹਦੀ ਬੇਅਦਬੀ ਕਰਤੀ।
ਵਿੱਥ ਚੱਲ ਗਈ ਆ। ਹਾਂ ਹਾਂ, ਇਹ ਸਭ ਅੰਧ ਵਿਸ਼ਵਾਸ ਹੈ ਇਹ। ਹਾਂਜੀ।
ਠੀਕ ਹੈ, ਧੰਨਵਾਦ ਜੀ। ਮੇਰੇ ਕੋਲ ਹੋਰ ਵੀ ਵੀਰ ਖੜੇ ਆ। ਹਾਂਜੀ ਭਾਜੀ, ਕੀ ਨਾਮ ਤੁਹਾਡਾ ਜੀ?
ਰਾਜਵਿੰਦਰ ਸਿੰਘ।
ਰਾਜਵਿੰਦਰ ਜੀ, ਕੀ ਕਹਿਣਾ ਚਾਹੋਗੇ ਆੜੀ ਆਪਾਂ ਨਹਿਰ ਦੇ ਵਿੱਚ ਲੋਕੀ ਗੰਦਗੀ ਫੈਲਾਉਂਦੇ ਆ?
ਬਸ ਇਹੋ ਹੀ ਆ ਜਦੋਂ ਜੋ ਵੀਰ ਨੇ ਦੱਸਿਆ ਵਾ। ਵੇਖੋ ਇੱਥੇ ਚੰਗੇ ਭਲੇ ਸਿਆਣੇ ਬਿਆਣੇ ਬੰਦੇ ਬੜੇ ਬੜੇ, ਆਪਾਂ ਕਈ ਵਾਰ ਖੁਦ ਗੱਡੀ ਡੱਕ ਕੇ ਕਈਆਂ ਨੂੰ ਕਹੀਦਾ ਵੀ ਨਹੀਂ ਯਾਰ ਇਹ ਕੰਮ ਚੰਗਾ ਨਹੀਂ ਤਾਂ ਨਾ ਕਰੋ, ਪਰ ਨਹੀਂ ਲੋਕ ਹਟਦੇ ਨਹੀਂ ਜੀ, ਕੋਈ ਨਹੀਂ, ਮਤਲਬ ਤੁਹਾਨੂੰ ਪਤਾ ਹੀ ਹੈ। ਤਾਂ ਫਿਰ ਵੇਖੋ ਵੇਖੀ ਇਹ ਅੰਧ ਵਿਸ਼ਵਾਸ ਹੀ ਹੈ, ਹੋਰ ਤਾਂ ਕੁਛ ਨਹੀਂ ਗਾ।
ਅੰਧ ਵਿਸ਼ਵਾਸ ਹੀ ਕਹਿ ਸਕਦੇ ਇਹਨੂੰ, ਹਨਾ?
ਹਾਂ, ਪਹਿਲਾਂ ਵੇਖੋ ਆਪਾਂ ਪੂਜਾ ਕਰਦੇ ਹਾਂ, ਉਹਨਾਂ ਗਣਪਤੀਆਂ ਲੰਘ ਕੇ ਗਈਆਂ, ਵੇਖੋ ਪਹਿਲਾਂ ਉਹਦੀ ਪੂਜਾ ਕਰਦੇ ਹਾਂ, ਮੁੜ ਕੇ ਆਪਾਂ ਇੱਥੇ ਲਿਆ ਕੇ ਤੇ ਵੇਖੋ ਬੇਅਦਬੀ ਕਰਦੇ ਹਾਂ।
ਗੰਦਾ ਪਾਣੀ ਨਾਲੇ ਕਾਲਾ
ਬਿਲਕੁਲ
ਹੂੰ, ਨਾਲੇ ਗੰਦਾ ਪਾਣੀ ਵੇਖੋ ਕਿੰਨਾ, ਅੱਗੇ ਵੇਖੋ ਇਹੋ ਹੀ ਪਾਣੀ ਲੋਕੀ ਪੀ ਲੈਂਦੇ ਸੀ ਨਹਿਰਾਂ ਦਾ।
ਪਾਣੀ ਸਾਰਾ।
ਆਉਣ ਵਾਲਾ ਸਮਾਂ ਜਿਹੜਾ ਇਹ ਤਾਂ ਬਹੁਤ ਅੱਗੇ ਤੋਂ ਲੋਕ ਹੁਣ ਵੇਖੋ ਆਪਣੇ ਆਪ ਸੋਚਣਾ ਚਾਹੀਦਾ ਹਰ ਇੱਕ ਨੂੰ, ਨਹੀਂ ਇਹ ਤਾਂ ਬੇਅਦਬੀ ਆ।
ਬਿਲਕੁਲ ਜੀ, ਬਿਲਕੁਲ। ਠੀਕ ਹੈ, ਧੰਨਵਾਦ ਜੀ। ਸੋਨੂ ਜੀ, ਇਹ ਤੇ ਹੋ ਗਈ ਪਾਣੀ ਦੀ ਗੱਲ। ਹੁਣ ਆਪਾਂ ਪਵਨ ਦੀ ਗੱਲ ਕਰੀਏ ਤੇ ਪਵਨ ਵੀ ਬੜੀ ਦੂਸ਼ਿਤ ਹੋ ਗਈ ਆ।
ਬਿਲਕੁਲ।
ਆ ਜਦੋਂ ਪਿਛਲੇ ਦੀਵਾਲੀ ਲੰਘ ਕੇ ਗਈ ਆ, ਕਾਫੀ ਦਿਨ ਹੋ ਗਏ ਦੀਵਾਲੀ ਲੰਘੀ ਨੂੰ, ਔਰ ਅੱਜ ਤੱਕ ਦੇਖੋ ਕਿੱਦਾਂ ਗਹਿਰ ਬਣੀ ਹੋਈ ਹੈ, ਬਿਲਕੁਲ ਚਾਰ ਚਫੇਰੇ ਐ ਬਿਲਕੁਲ ਧੁੰਦ ਛਾਈ ਹੋਈ ਆ।
ਸਾਡਾ ਜ਼ਿਲ੍ਹਾ
ਇਹ ਸਾਰੀ ਜਿਹੜਾ ਪਟਾਕਿਆਂ ਦਾ ਪ੍ਰਦੂਸ਼ਣ ਇਹਦੇ ਕਰਕੇ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸਾਡਾ ਜ਼ਿਲ੍ਹਾ ਪਹਿਲੇ ਨੰਬਰ ਤੇ ਆਇਆ ਜੀ, ਕਿਉਂਕਿ ਪਹਿਲੇ ਨੰਬਰ ਤੇ ਸਾਡਾ ਜ਼ਿਲ੍ਹਾ ਆਇਆ ਵਾ, ਇਸ ਕਰਕੇ ਇਹਨਾਂ ਨੂੰ ਵਧਾਈਆਂ ਦੇਵਾਂ ਕਿ ਇਹਨਾਂ ਨੂੰ ਲਾਹਨਤਾਂ ਪਾਵਾਂ, ਮੈਨੂੰ ਇਸ ਗੱਲ ਦੀ ਨਹੀਂ ਸਮਝ ਆਉਂਦੀ ਵੀ ਜਿਹੜੀ ਗੱਲ ਸਾਨੂੰ ਗੁਰੂ ਸਾਹਿਬ ਨੇ ਦੱਸੀ ਸੀ ਤੇ ਅਸੀਂ ਉਸ ਗੱਲ ਤੋਂ ਉਲਟ ਹੋ ਗਏ।
ਪਹਿਲੇ ਨੰਬਰ ਤੇ ਆਇਆ।
ਅਸੀਂ ਕਿਹੜੇ ਮਤਲਬ ਪਟਾਕੇ ਚਲਾਉਣ ਡੇ? ਵੇਖੋ ਅੱਜ ਕਿਸਾਨ ਧਰਨਿਆਂ ਤੇ ਬੈਠੇ, ਮਜ਼ਦੂਰ ਵਿਚਾਰੇ ਦਿਹਾੜੀ ਜਿਹੜੀ ਉਹਨਾਂ ਦੀ ਲੱਗਦੀ ਨਹੀਂ ਚੱਜ ਨਾਲ, ਕੰਮਕਾਰ ਕਿਸੇ ਦਾ ਚੱਲਣ ਨਹੀਂ ਡਿਆ, ਪੰਜਾਬ ਸਾਡਾ ਛੱਡ ਛੱਡ ਕੇ ਲੋਕੀ ਵਿਦੇਸ਼ਾਂ ਨੂੰ ਜਾਈ ਜਾ ਰਹੇ, ਇੱਥੇ ਆਣ ਆਣ ਕੇ ਪ੍ਰਵਾਸੀ ਸਾਡੇ ਨੌਜਵਾਨਾਂ ਦੇ ਕਤਲ ਕਰੀ ਜਾਣ ਡੇ। ਕੀ ਹਾਲਾਤ ਹੋ ਗਏ, ਡੇਰਾਵਾਦ ਕਿੰਨਾ ਹੋ ਗਿਆ, ਬਾਬਾਵਾਦ ਕਿੰਨਾ, ਜਾਦੂ ਟੂਣੇ ਕਰਨ ਵਾਲੇ ਕਿੰਨੇ ਹੋ ਗਏ। ਅਸੀਂ ਹਰ ਚੀਜ਼ ਜਿਹੜੀ ਆ ਉਹ ਕੁਦਰਤ ਦੇ ਉਲਟ ਕਰਤੀ ਔਰ ਅੱਜ ਉਹਦਾ ਨਤੀਜਾ ਜਿਹੜਾ ਭੁਗਤਣਾ ਪੈਣਾ ਸਾਨੂੰ। ਜੇ ਕਰੋਨਾ ਦੌਰਾਨ ਅਸੀਂ ਕਹਿੰਦੇ ਆ ਨਾ ਵੀ ਵੀ ਬਹੁਤ ਬਿਮਾਰੀ ਨੇ ਸਾਨੂੰ ਘਾਟੇ 'ਚ ਲੈ ਗਿਆ, ਅਸੀਂ ਬਹੁਤ ਨੁਕਸਾਨ ਹੋ ਗਿਆ ਕਾਰੋਬਾਰਾਂ ਦਾ, ਜ਼ਿੰਮੇਵਾਰ ਕੌਣ ਸੀ? ਜ਼ਿੰਮੇਵਾਰ ਅਸੀਂ ਸੀ। ਵਾਤਾਵਰਨ ਕਿੰਨਾ ਸਾਫ਼ ਹੋ ਗਿਆ ਸੀ, ਜਲੰਧਰ ਤੋਂ ਪਹਾੜ ਦੀਂਹਦੇ ਸੀਗੇ, ਤੇ ਅੱਜ ਹਾਲਾਤ ਤੁਸੀਂ ਵੇਖ ਲਓ, ਪੋਲੂਸ਼ਨ ਜਿਹੜਾ ਵਾ ਇਹਦੇ ਜ਼ਿੰਮੇਵਾਰ ਅਸੀਂ ਆ।
ਦੇਖਦੇ
ਪੋਲੂਸ਼ਨ ਤੇ ਪੋਲੂਸ਼ਨ ਹੀ ਆ, ਉਹਨਾਂ ਲੋਕਾਂ ਦਾ ਕੀ ਕਸੂਰ ਜਿਨ੍ਹਾਂ ਨੇ ਵਿਚਾਰਿਆਂ ਨੇ ਇਹ ਨਾ ਪੋਲੂਸ਼ਨ ਕੀਤਾ, ਨਾ ਪਾਣੀ ਨੂੰ ਗੰਦਾ ਕੀਤਾ, ਨਾ ਧਰਤੀ ਨੂੰ ਗੰਦਲਾ ਕੀਤਾ, ਤੇ ਉਹ ਲੋਕ ਤੇ ਲਪੇਟ 'ਚ ਆ ਜਾਂਦੇ। ਅੱਜ ਹਸਪਤਾਲਾਂ ਦੇ ਵਿੱਚ ਵੇਖੋ ਜਾ ਕੇ ਇਹੋ ਇਹੋ ਜਿਹੀਆਂ ਬਿਮਾਰੀਆਂ ਜਿਨ੍ਹਾਂ ਦੇ ਨਾਂ ਹੀ ਨਹੀਂ ਸੁਣੇ, ਤੇ ਅੱਜ ਜਿਹੜੇ ਇਸ ਦੇਸ਼ ਨੂੰ ਛੱਡ ਛੱਡ ਕੇ ਤੁਸੀਂ ਕਿਤੇ ਏਅਰਪੋਰਟ ਤੇ ਜਾ ਕੇ ਵੇਖੋ ਲੋਕੀ ਬਾਹਰ ਨੂੰ ਜਹਾਜ਼ ਭਰ ਭਰ ਜਾਈ ਜਾਂਦੇ, ਕਿਉਂਕਿ ਨਾ ਕੋਈ ਕਾਨੂੰਨ ਨਾ ਕੋਈ ਪੁੱਛਣ ਵਾਲਾ। ਆਹ ਦੇਖੋ ਵੀ ਕਿੱਥੋਂ ਤੱਕ ਜਾਇਜ਼ ਆ ਕਿ ਅੱਜ ਪੰਜਾਬ ਦੇ ਨੌਜਵਾਨ ਆ ਡਿਗਰੀਆਂ ਹੱਥਾਂ 'ਚ ਲੈ ਕੇ ਤੇ ਰੇਹੜੀਆਂ ਲਾ ਕੇ ਬੈਠੇ ਆ, ਨੌਕਰੀਆਂ ਨਹੀਂ ਮਿਲਦੀਆਂ। ਔਰ ਦੁੱਖ ਦੀ ਗੱਲ ਆ ਕਿ ਅਸੀਂ ਕਿਤੇ ਨਾ ਕਿਤੇ ਸਰਕਾਰਾਂ ਨੂੰ ਕੋਸਦੇ ਹਾਂ, ਅਸੀਂ ਵੀ ਖੁਦ ਜ਼ਿੰਮੇਵਾਰ ਹਾਂ ਉਸਦੇ, ਅਸੀਂ ਵੀ ਉਹਨਾਂ ਚੀਜ਼ਾਂ ਨੂੰ ਬੜਾਵਾ ਦਿੰਦੇ ਹਾਂ।
ਬਿਲਕੁਲ ਬਿਲਕੁਲ
ਸਰਕਾਰ ਨੇ ਹੁਣ ਹਰ ਜਗ੍ਹਾ ਤੇ ਜਾ ਕੇ, ਹੁਣ ਆ ਸਰਕਾਰ ਤੇ ਕਹਿੰਦੀ ਨਹੀਂ ਵੀ ਕੂੜਾ ਸੁੱਟੋ ਜਾ ਕੇ, ਇਹ ਕੰਮ ਸਰਕਾਰ ਨੇ ਤਾਂ ਨਹੀਂ ਕਿਹਾ ਵੀ ਜਾ ਕੇ ਪੂਜਾ ਕਰੋ ਤੇ ਫੋਟੋਆਂ ਵਿੱਚ ਸੁੱਟ ਦੋ ਲਿਆ ਕੇ ਤੇ ਆ ਸੰਧੂਰ ਵਾਲ ਕੇ ਤੇ ਨਾਰੀਅਲ ਪਾੜ ਕੇ ਸੁੱਟੋ। ਇਹ ਗਲਤੀ ਤੇ ਬੇਵਕੂਫੀ ਤੇ ਸਾਡੀ ਹੈ ਨਾ, ਮਾਨਸਿਕ ਰੋਗੀ ਹੋ ਗਿਆ, ਕਿਤੇ ਨਾ ਕਿਤੇ ਕਸੂਰਵਾਰ ਅਸੀਂ ਆ। ਅਸੀਂ ਦੋਸ਼ ਕਿਹਨੂੰ ਦਿੰਦੇ? ਐਂਡ ਤੇ ਜਦੋਂ ਕਿਸੇ ਨੂੰ ਕੋਈ ਗੱਲ ਨਹੀਂ ਨਾ ਆਉਂਦੀ, ਉਹ ਆਣ ਕੇ ਕਹਿਣਗੇ ਜੀ ਇਹ ਤੇ ਸਾਰਾ ਕਸਾ ਸਰਕਾਰ ਦਾ ਕਸੂਰ। ਸਰਕਾਰ ਦਾ ਕਸੂਰ ਨਹੀਂ, ਕਸੂਰ ਆ ਸਾਡਾ। ਅਸੀਂ ਨਾ ਤੇ ਕੰਮ ਕਰਦੇ ਆ, ਨਾ ਅਸੀਂ ਕੰਮ ਵੱਲ ਧਿਆਨ ਦਿੰਦੇ ਹਾਂ, ਵਿਹਲੜ ਅਸੀਂ ਹੈਗੇ ਹਾਂ, ਪੁੱਠੇ ਕੰਮਾਂ 'ਤੇ ਅਸੀਂ ਲੱਗ ਗਏ ਹਾਂ, ਕਸੂਰਵਾਰ ਐਂਡ 'ਤੇ ਅਸੀਂ ਸਰਕਾਰ ਨੂੰ ਬਣਾ ਦਿੰਦੇ। ਅੱਜ ਥਾਣਿਆਂ ਦੇ ਵਿੱਚ ਵੇਖ ਲਓ ਪੁਲਿਸ ਹੀ ਨਹੀਂ ਹੈਗੀ, ਔਰ ਮੁੱਖ ਮੰਤਰੀ ਉੱਥੇ ਬਹਿ ਕੇ ਕਹਿਣ ਡਿਆ ਵੀ ਆਪਣੇ ਆਲੇ ਦੁਆਲੇ ਸਾਫ਼ ਸੁਥਰਾ ਰੱਖੋ, ਡੇਂਗੂ ਨਾ ਫੈਲੇ, ਮੱਛਰ ਤੇ ਸਭ ਤੋਂ ਜ਼ਿਆਦਾ ਮੱਛਰ ਆ, ਵੇਖੋ ਕਾਲਾ ਪਾਣੀ, ਜ਼ਹਿਰੀਲਾ ਪਾਣੀ ਆ। ਇਹੀ ਪਾਣੀ ਕਿਸੇ ਗਰੀਬ ਦੀ ਦੁਕਾਨ ਦੇ ਬਾਹਰ ਜਾ ਕੇ ਤੇ ਘਰ ਤੇ ਹੁੰਦਾ ਤੇ ਐਡਾ ਚਲਾਨ ਕੱਟ ਕੇ ਸਿਹਤ ਮਹਿਕਮੇ ਨੇ ਹੱਥ 'ਚ ਫੜਾ ਦੇਣਾ ਵੀ ਆ ਫੜੋ। ਇਹ ਗੱਲ ਤੇ ਮੰਨਦੇ ਹੀ ਨਹੀਂ, ਥੱਲੜਲੇ ਨਹੀਂ ਮੰਨਦੇ। ਹੁਣ ਸੀ ਐਮ ਸਾਹਿਬ ਕੀ ਕਰਨਗੇ? ਦੇਸ਼ ਦਾ ਪ੍ਰਧਾਨ ਮੰਤਰੀ ਕਹਿਣ ਡਿਆ ਵੀ ਆਪਣੇ ਆਲੇ ਦੁਆਲੇ ਸਫਾਈ ਰੱਖੋ, ਤੇ ਉਹ ਸਫਾਈ ਜਿਹੜਾ ਅਸੀਂ ਮੰਨਣੀ ਨਹੀਂ, ਜਿਹੜੇ ਚੁਣਿਆ ਨੁਮਾਇੰਦਿਆਂ ਦੀ ਨਹੀਂ ਗੱਲ ਮੰਨਣੀ, ਫਿਰ ਅਸੀਂ ਕੀ ਕਰੀਏ? ਉਹ ਤੇ ਕਹਿ ਹੀ ਸਕਦੇ ਆ ਨਾ, ਥੱਲੇ ਜਿਹੜਾ ਕਰਨਾ ਤੇ ਕਰਾਉਣਾ ਕਿਹਨੇ ਆ? ਕਰਨਾ ਪਬਲਿਕ ਨੇ ਆ, ਕਰਾਉਣਾ ਪ੍ਰਸ਼ਾਸਨ ਨੇ ਆ, ਉਹ ਧਿਆਨ ਹੀ ਨਹੀਂ ਦਿੰਦੇ। ਜਦੋਂ ਦਫ਼ਤਰਾਂ 'ਚੋਂ ਬਾਹਰ ਆਉਣਗੇ ਤੇ ਫੇਰ ਹੀ ਇਹ ਜਿਹੜਾ ਸਾਰਾ ਹੱਲ ਹੋ ਸਕਦਾ। ਇਹ ਇਕੱਲੇ ਸਾਡਾ ਜਾਂ ਤੁਹਾਡਾ ਕੰਮ ਨਹੀਂ ਆ, ਇਹ ਉਹਨਾਂ ਦਾ ਵੀ ਕੰਮ ਹੈ। ਸਾਰਿਆਂ ਦੇ ਨਾਲ ਮਿਲ ਜੁਲ ਕੇ ਜਿਹੜਾ ਵਾ ਆਲੇ ਦੁਆਲੇ ਨੂੰ ਸਾਫ਼ ਸੁਥਰਾ ਰੱਖਣ, ਔਰ ਆਪਣੇ ਦੇਸ਼ ਨੂੰ ਜੇ ਅਸੀਂ ਸਾਫ਼ ਸੁਥਰਾ ਬਣਾਉਣਾ ਤੇ ਸਾਨੂੰ ਇਕਜੁੱਟ ਹੋ ਕੇ ਚੱਲਣਾ ਪਊਗਾ। ਇਸ ਕਰਕੇ ਸਾਰਿਆਂ ਦਾ ਹੀ ਕੰਮ ਹੈ, ਸਾਡਾ ਨਹੀਂ, ਇਹ ਸਾਰਿਆਂ ਦਾ। ਹੁਣ ਮੱਛਰ ਦੂਰ ਦੂਰ ਤੱਕ ਤੁਸੀਂ ਵੇਖ ਲਓ ਕਿੱਥੋਂ ਤੱਕ ਤੁਹਾਨੂੰ ਕਾਲਾ ਪਾਣੀ ਤੇ ਗੰਦਾ ਮੱਛਰ, ਤੇ ਇਹ ਤੋਂ ਬਿਮਾਰੀਆਂ ਨਹੀਂ ਹੋਰ ਕੀ ਪੈਦਾ ਹੋਣਾ। ਵਾਲਾ ਲਿਫਾਫੇ ਜਿਹੜੇ ਆ, ਕੈਂਸਰ ਪੈਦਾ ਹੋਣੀ ਇਹਨਾਂ ਤੋਂ, ਇਹ ਗੱਲ ਨੇ ਨਹੀਂ, ਸਰਕਾਰ ਨੇ ਬੈਨ ਕੀਤਾ ਇਹਨਾਂ ਨੂੰ, ਅਸੀਂ ਧੜਾ ਧੜ ਦੁਕਾਨਾਂ ਤੋਂ ਲਿਫਾਫੇ ਲਿਆ ਲਿਆ ਸੁੱਟੀ ਜਾਂਦੇ। ਇਹ ਕਸੂਰ ਤੇ ਫਿਰ ਸਾਡਾ ਵੀ ਆ ਨਾ ਕਿਤੇ ਨਾ ਕਿਤੇ। ਸਰਕਾਰ ਥੋੜ੍ਹੀ ਜਿਹੀ ਸਖਤੀ ਜ਼ਰੂਰ ਕਰੇ ਇਹਨਾਂ ਖਿਲਾਫ। ਮੈਂ ਬੇਨਤੀ ਸੀ ਐਮ ਸਾਹਿਬ ਨੂੰ ਕਰੂੰ ਕਿ ਥੋੜ੍ਹੀ ਜਿਹੀ ਸਖਤੀ ਕਰੋ ਔਰ ਪਾਣੀਆਂ ਵੱਲ ਧਿਆਨ ਦਿਓ। ਆਪਾਂ ਐਸ ਓ I L ਦੀ ਗੱਲ ਤੇ ਕਰਦੇ ਹਾਂ, ਆਹ ਜਿਹੜੀਆਂ ਨਹਿਰਾਂ ਆਪਣੀਆਂ ਪਹਿਲਾਂ ਇਹਨਾਂ ਨੂੰ ਬਚਾ ਲਈਏ ਆਪਾਂ।
ਠੀਕ ਹੈ ਜੀ।
ਅੱਛਾ ਵੇਖੋ, ਇਹੋ ਹੀ ਨਾਰੀਅਲ ਇੱਥੇ ਲੋਕ ਸੁੱਟ ਕੇ ਜਾਂਦੇ ਆ, ਇੱਥੋਂ ਹੀ ਨਾਰੀਅਲ ਖੜ ਕੇ ਉੱਥੇ ਵੇਚੀ ਜਾਂਦੇ ਆ।
ਇਹੋ ਹੀ ਇਹੋ ਇਦਾਂ ਹੀ ਆਹੋ।
ਇੱਥੋਂ ਨਾਰੀਅਲ ਨੂੰ ਬੱਚੇ ਲੈ ਜਾ ਕੇ ਉੱਥੇ ਵੇਚਣ ਡਿਆ ਟੂਲ ਤੇ, ਜਿੱਥੇ ਮਰਜ਼ੀ ਜਾ ਕੇ ਵੇਖ ਲਓ ਤੁਸੀਂ, ਉੱਥੋਂ ਜਿਹੜੀ ਤਾਰਾਂ ਤਾਰਾਂ ਵਾਲਾ ਪੁਲ ਆ, ਉੱਥੋਂ ਵੀ ਨਾਰੀਅਲ ਕੱਢ ਕੱਢ ਬੱਚੇ ਦੇ ਵੇਚ ਦਿੰਦੇ ਆ।
ਵੇਚਦੇ ਵੇਚਦੇ ਇੱਥੋਂ ਵੀ
ਤੇ ਦੱਸੋ ਇਹ ਅੰਧ ਵਿਸ਼ਵਾਸ ਹੀ ਨਹੀਂ ਤਾਂ ਹੋਰ ਕੀ ਹੈ? ਇਹਦੇ ਨਾਲੋਂ ਵੱਡੀ ਅੰਧ ਵਿਸ਼ਵਾਸ ਆਪਾਂ ਕੀ ਕਹਿ ਸਕਦੇ?
ਕਿੰਨੇ ਕਿੰਨੇ ਕੱਪੜੇ ਵੇਖੋ ਸੁੱਟੇ ਆ।
ਧੰਨਵਾਦ ਜੀ।
ਇੱਥੇ ਨਾ ਬੋਰਡ ਲਾਇਆ ਜਾਵੇ ਜਿਹੜਾ ਕੋਈ।
ਸੋਨੂ ਜੰਡਿਆਲਾ ਜੀ ਨਾਲ ਗੱਲਬਾਤ ਕੀਤੀ ਆ, ਹੋਰ ਵੀ ਬਹੁਤ ਸਾਰੇ ਵੀਰ ਮੇਰੇ ਕੋਲ ਖੜ੍ਹੇ ਆ, ਸਾਰਿਆਂ ਨਾਲ ਗੱਲਬਾਤ ਕੀਤੀ ਆ। ਔਰ ਕਿਸ ਤਰ੍ਹਾਂ ਇੱਥੇ ਗੰਦਗੀ ਦਾ ਇੱਕ ਅੰਬਾਰ ਲੱਗਾ ਹੋਇਆ ਪਿਆ ਵਾ। ਇਹਨਾਂ ਨੂੰ ਸਰਕਾਰਾਂ ਨੂੰ ਵੀ ਥੋੜ੍ਹਾ ਜਿਹਾ ਇੱਧਰ ਧਿਆਨ ਦੇਣਾ ਚਾਹੀਦਾ ਵਾ। ਬੇਸ਼ੱਕ ਕਹਿੰਦੇ ਆ ਵੀ ਇਹੀ ਆਪਣਾ ਭਾਰਤ ਸਵੱਛ ਰੱਖਣਾ, ਪਰ ਭਾਰਤ ਸਵੱਛ ਕਿੱਦਾਂ? ਵੇਖੋ ਨਹਿਰਾਂ ਵੱਲ ਵੇਖਾਂਗੇ ਤੇ ਫਿਰ ਇਹੋ ਪਾਣੀ ਜਿਹੜਾ ਕਿ ਲੋਕਾਂ ਦੇ ਲੋਕ ਪੀਂਦੇ ਵੀ ਆ, ਕਈ ਥਾਈਂ ਇਹੋ ਜਿਹੀ ਨੌਬਤ ਵੀ ਆਉਂਦੀ ਲੋਕਾਂ ਨੂੰ ਨਹਿਰਾਂ ਦਾ ਪਾਣੀ ਪੀ ਕੇ ਗੁਜ਼ਾਰਾ ਕਰਨਾ ਪੈਂਦਾ ਵਾ। ਪਰ ਜੇ ਨਹਿਰਾਂ ਦੇ ਪਾਣੀ ਦੀ ਗੱਲ ਕਰੀਏ, ਨਹਿਰਾਂ ਦਾ ਪਾਣੀ ਤੇ ਜ਼ਹਿਰ ਬਣ ਚੁੱਕਾ ਔਰ ਇਸ ਦੇ ਜ਼ਿੰਮੇਵਾਰ ਕੌਣ ਆ? ਸਾਡੇ ਲੋਕ। ਅਸੀਂ ਵੀ ਜ਼ਿੰਮੇਵਾਰ ਇਹਦੇ ਵਿੱਚ। ਇਹ ਨਹੀਂ ਗਾ ਵੀ ਇਕੱਲਾ ਸਰਕਾਰਾਂ ਸਰਕਾਰਾਂ ਇਕੱਲੀਆਂ ਹਰ ਥਾਂ 'ਤੇ ਨਹੀਂ ਆ ਕੇ ਖਲੋ ਸਕਦੀਆਂ। ਆਪਣਾ ਵੀ ਫਰਜ਼ ਬਣਦਾ ਵਾ ਲੋਕਾਂ ਦਾ ਕਿ ਅਸੀਂ ਸਾਫ਼ ਸਫਾਈ ਰੱਖੀਏ। ਔਰ ਦੇਖੋ ਪੋਲਿਊਸ਼ਨ ਦੀ ਗੱਲ ਵੀ ਕੀਤੀ ਆਪਾਂ, ਪੋਲਿਊਸ਼ਨ ਪਾਕਿਸਤਾਨ ਦੇ ਵਿੱਚ ਮੈਂ ਕੱਲ੍ਹ ਖਬਰਾਂ 'ਚ ਦੇਖ ਰਿਹਾ ਸੀ, ਉੱਥੋਂ ਦੇ ਦੋ ਸ਼ਹਿਰਾਂ ਦੇ ਵਿੱਚ, ਇੱਕ ਲਾਹੌਰ ਔਰ ਇੱਕ ਮੁਲਤਾਨ ਦੇ ਵਿੱਚ ਲੋਕਡਾਊਨ ਲਾ ਦਿੱਤਾ ਗਿਆ ਵਾ। ਉੱਥੇ ਪੋਲਿਊਸ਼ਨ ਇੰਨਾ ਹੋ ਗਿਆ ਵੀ ਪੰਜ ਛੇ ਦਿਨ ਵਾਸਤੇ ਲੋਕਡਾਊਨ ਲਾ ਦਿੱਤਾ ਗਿਆ ਵਾ। ਔਰ ਲੱਗਦਾ ਸਾਨੂੰ ਲੱਗਦਾ ਵੀ ਜਿਸ ਹਿਸਾਬ ਨਾਲ ਸਾਡੇ ਪੰਜਾਬ ਵਿੱਚ ਜਾਂ ਸਾਡੇ ਇੰਡੀਆ ਦੇ ਵਿੱਚ ਵੀ ਪ੍ਰਦੂਸ਼ਣ ਬਹੁਤ ਜ਼ਿਆਦਾ ਵੱਧ ਗਿਆ ਵਾ, ਕਿਤੇ ਸਾਡੇ ਇੱਥੇ ਵੀ ਨਾ ਲੋਕਡਾਊਨ ਲਾਉਣਾ ਪੈ ਜੇ। ਔਰ ਲੋਕਾਂ ਨੂੰ ਅਪੀਲ ਆ ਸਾਡੇ ਇੱਕ ਚੈਨਲ ਦੇ ਮਾਧਿਅਮ ਰਾਹੀਂ ਔਰ ਲੋਕਾਂ ਦੇ ਕਹਿਣ ਮੁਤਾਬਕ ਅਪੀਲ ਕਰਦੇ ਆ ਵੀ ਇਹ ਜਿਹੜੀ ਇਹ ਗੰਦਗੀ ਲੋਕੀ ਨਹਿਰਾਂ ਦੇ ਵਿੱਚ ਅੰਧ ਵਿਸ਼ਵਾਸ ਦੇ ਨਾਂ 'ਤੇ ਫੈਲਾ ਰਹੇ, ਕੋਈ ਸ਼ਰਧਾ ਦੇ ਨਾਂ 'ਤੇ ਫੈਲਾ ਰਹੇ ਆ, ਇਹਨੂੰ ਬੰਦ ਕੀਤਾ ਜਾਵੇ ਤਾਂ ਜੋ ਸਾਡਾ ਜਿਹੜਾ ਪਾਣੀ ਜਿਹੜਾ ਪਿਓਰ ਪਵਿੱਤਰ ਰਹਿ ਸਕੇ, ਕਿਉਂਕਿ ਪਾਣੀ ਤੇ ਪਹਿਲਾਂ ਹੀ ਧਰਤੀ ਤੋਂ ਬਹੁਤ ਨੀਵਾਂ ਜਾ ਰਿਹਾ ਔਰ ਜਿਹੜਾ ਹੈਗਾ ਵਾ ਉਹਨੂੰ ਤੇ ਬਚਾ ਲਈਏ ਆਪਾਂ। ਪਾਣੀ ਦੇ ਵਿੱਚ ਜੀਵਨ ਆ, ਪਾਣੀ ਦੇ ਵਿੱਚ ਜ਼ਿੰਦਗੀ ਆ ਔਰ ਪਾਣੀ ਨੂੰ ਬਚਾਉਣਾ ਜਿਹੜਾ ਸਭ ਤੋਂ ਜ਼ਿਆਦਾ ਜ਼ਰੂਰੀ ਆ। ਜੇਕਰ ਆਪਾਂ ਪਾਣੀ ਨੂੰ ਗੰਧਲਾ ਕਰੀ ਜਾਵਾਂਗੇ ਤੇ ਆਉਣ ਵਾਲਾ ਕੱਲ੍ਹ ਸਾਡਾ ਇਹੋ ਜਿਹਾ ਹੋਊਗਾ ਕਿ ਪਾਣੀ ਸਾਨੂੰ ਮੁੱਲ ਵੀ ਨਹੀਂ ਮਿਲਣਾ। ਮੁੱਲ ਤੇ ਹੁਣ ਵਿਕਣ ਡਿਆ ਪਿਆ ਨਾ, ਬੋਤਲਾਂ ਦੇ ਵਿੱਚ ਵਿਕਦਾ ਵਾ, ਪਰ ਪਾਣੀ ਦੇ ਪਿੱਛੇ ਲੜਾਈਆਂ ਹੋਣਗੀਆਂ, ਮੁੱਲ ਵੀ ਨਹੀਂ ਤੁਹਾਨੂੰ ਮਿਲੂਗਾ।
ਪਾਣੀ ਪਿੱਛੇ ਜੰਗਾਂ ਹੋਣੀਆਂ ਜੀ ਆਉਣ ਵਾਲੇ ਸਮੇਂ।
ਔਰ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਜੇਕਰ ਬਚਾਉਣਾ ਚਾਹੁੰਦੇ ਜੇ ਤੇ ਤੁਸੀਂ ਪਾਣੀ ਦੀ ਸੰਭਾਲ ਕਰੋ। ਆਹ ਜਿਹੜਾ ਅੰਧ ਵਿਸ਼ਵਾਸ ਦੇ ਨਾਂ 'ਤੇ ਤੁਸੀਂ ਨਹਿਰਾਂ ਦੇ ਵਿੱਚ ਸੁੱਟਦੇ ਜੇ ਚੀਜ਼ਾਂ ਲਿਆ ਕੇ, ਮਾਤਾ ਦੀਆਂ ਮੂਰਤੀਆਂ ਸੁੱਟ ਦਿੰਦੇ ਜੇ, ਗਣੇਸ਼ ਜੀ ਦੀਆਂ ਮੂਰਤੀਆਂ ਸੁੱਟ ਦਿੰਦੇ ਜੇ, ਔਰ ਬਹੁਤ ਸਾਰਾ ਹੋਰ ਵੀ ਫੋਟੋਆਂ ਦੇਖਣਿਆ ਮੈਂ, ਗੁਰੂ ਗੁਰੂ ਨਾਨਕ ਦੇਵ ਜੀ ਦੀ ਫੋਟੋ ਵੀ ਉਹ ਸਾਹਮਣੇ ਪਈ ਆ। ਇਸ ਤਰ੍ਹਾਂ ਹਰ ਧਰਮ ਦੇ ਵਿੱਚ ਇਹ ਹੈਗਾ ਵਾ ਕਿ ਇਹ ਇੱਕ ਮੈਂ ਇਕੱਲੇ ਹਿੰਦੂ ਧਰਮ ਨੂੰ ਨਹੀਂ ਟਾਰਗੇਟ ਕਰਦਾ, ਸਾਰੇ ਧਰਮਾਂ ਦੇ ਵਿੱਚ ਜਿਹੜਾ ਅੰਧ ਵਿਸ਼ਵਾਸ ਫੈਲਿਆ ਹੋਇਆ, ਅਸੀਂ ਕਹਿੰਦੇ ਵੀ ਇਹ ਅੰਧ ਵਿਸ਼ਵਾਸ ਨੂੰ ਥੋੜ੍ਹਾ ਹਟਾਇਆ ਜਾਵੇ ਔਰ ਚੰਗੇ ਕੰਮ ਕਰੋ ਜਿਹੜੇ ਕਿ ਤੁਹਾਨੂੰ ਹਰ ਕੋਈ ਯਾਦ ਕਰੇ ਔਰ ਪਰਮਾਤਮਾ ਵੀ ਤੁਹਾਡੇ 'ਤੇ ਸਵੱਲੀ ਨਿਗਾਹ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਮੈਂ ਜੰਡਿਆਲਾ ਗੁਰੂ ਤੋਂ ਜਸਪਾਲ ਸ਼ਰਮਾ, the summer news.